ਬਾਬੇ ਅਮਰਦਾਸ ਨੂੰ ਸਾਲ ਬਾਅਦ ਇੱਕ ਸਰੋਪਾ ਮਿਲਦਾ, ਸਾਲ ਬਾਅਦ ਉਹਨੂੰ ਸੁੱਟਦੇ ਨਹੀਂ, ਉਹਨੂੰ ਸਿਰ ਤੇ ਸਜਾਉਂਦੇ ਹਨ। ਜਿਹੜਾ ਸਰੋਪਾ ਲਫ਼ਜ਼ ਆਪਾਂ ਬੋਲਦੇ ਆ ਨਾ, ਇਹ ਫਾਰਸੀ ਜ਼ਬਾਨ ਦਾ ਸ਼ਬਦ ਹੈ ਤੇ ਇਹਦੇ ਅਰਥ ਨੇ ਸਿਰ ਤੋਂ ਲੈ ਕੇ ਪੈਰਾਂ ਤੱਕ ਪਰਦਾ ਢੱਕਣ ਵਾਲਾ। ਜੇ ਕੋਈ ਆਪਾਂ ਨੂੰ ਪੁੱਛੇ ਨੇ ਸਰੋਪੇ ਦੇ ਅਰਥ ਕੀ ਨੇ, ਤੇ ਸਰੋਪੇ ਦੇ ਅਰਥ ਨੇ ਸਿਰ ਤੋਂ ਲੈ ਕਰਕੇ ਪੈਰਾਂ ਤੱਕ ਪਰਦੇ ਢੱਕਣ ਵਾਲੇ ਨੂੰ ਸਰੋਪਾ ਕਹਿੰਦੇ ਹਨ। ਆਪਾਂ ਜੇ ਕੱਪੜਾ ਚੰਗਾ ਤੇ ਆਪਾਂ ਕਿ ਨਹੀਂ ਬੰਨ੍ਹ ਲਾਂਗੇ, ਤੇ ਨਹੀਂ ਤੇ ਵਗਾਹ ਕੇ ਮਾਰਦੇ ਆ। ਅਸੀਂ ਕੱਪੜਾ ਨਹੀਂ ਵੇਖਣਾ, ਅਸੀਂ ਗੁਰੂ ਦੀ ਬਖਸ਼ਿਸ਼ ਨੂੰ ਪਹਿਲ ਦੇਣੀ ਹੈ। ਸੰਗਤਾਂ ਨੂੰ ਇਕੱਠਿਆਂ ਕੀਤਾ, ਜਲ ਮੰਗਾਇਆ ਤੇ ਜਿੰਨੇ ਵੀ ਸਰੋਪੇ ਮਿਲਦੇ ਸਰੋਪੇ ਤੇ ਸਰੋਪਾ ਬੰਨ੍ਹੀ ਜਾਂਦੇ। ਕਹਿੰਦੇ ਮੈਂ ਗੁਰੂ ਕੀ ਬਖਸ਼ਿਸ਼ ਨੂੰ ਸੁੱਟਾਂ ਕਿਵੇਂ? ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਮਾਂ ਨਾਲੇ ਸਰੋਪਾ ਲਾਈ ਜਾਂਦੇ ਨੇ ਤੇ ਕਹਿੰਦੇ ਨੇ ਗੁਰੂ ਅਮਰਦਾਸ ਨਥਾਵਿਆਂ ਦਾ ਥਾਂ, ਗੁਰੂ ਅਮਰਦਾਸ ਨਿਮਾਣਿਆਂ ਦਾ ਮਾਣ, ਗੁਰੂ ਅਮਰਦਾਸ ਨਿਓਟਿਆਂ ਦੀ ਓਟ, ਗੁਰੂ ਅਮਰਦਾਸ ਨਿਆਸਰਿਆਂ ਦਾ ਆਸਰਾ, ਗੁਰੂ ਅਮਰਦਾਸ ਨਿਧੇਰਿਆਂ ਦੀ ਧਿਰ।